ਹੁਣ ਲਾਤੀ ਨੱਪੀ ਜਾਣੀ, ਹੁਣ ਉੱਠਣਾ ਨਹੀਂਗਾ।
ਉੱਠ ਖਲਾਉਂਗੀ ਕਿ ਪਹਿਲਾਂ ਵੀ ਉੱਠ ਕੇ ਵੀ ਆਪ ਕਰਨਾ ਤੇ ਮਗਰੋਂ ਉੱਠ ਕੇ ਵੀ ਆਪ ਹੀ ਕਰਨਾ।
ਹੁਣ ਤੇ ਮੁੰਡਾ ਤੇਰਾ ਵੀ ਆਖੀ ਜਾਂਦਾ ਵਾ ਵੀ ਤੂੰ ਡੈਡੀ ਹਾਂ ਕਰਿਆ ਉੱਥੇ।
ਮੁੰਡਾ ਵੀ ਸ਼ਦਾਈ ਹੋ ਗਿਆ, ਮੈਂ ਨਹੀਂ ਫਿਰ।
ਦਸ ਮੁੰਡਾ ਕਿਉਂ ਸ਼ਦਾਈ ਹੋ ਗਿਆ? ਦਵਿੰਦਰ, ਤੂੰ ਕਰਨ ਕੀ ਡਈ ਆ? ਮੈਂ ਤਾਂ ਚੱਲਿਆ ਹੀ ਉੱਥੇ, ਮੈਂ ਤੇ ਉਹਨਾਂ ਨੂੰ ਹਾਂ ਕਰ ਆਉਣੀ ਆ, ਤੇ ਤੂੰ ਨਾਲ ਚੱਲਣਾ ਤੇ ਚੱਲ ਮੇਰੇ ਨਾਲ।
ਤੁਸੀਂ ਹਾਂ ਕਰ ਆਉਣੀ ਆ?
ਆਹੋ।
ਅਕਲ ਹੈਗੀ ਤੁਹਾਡੀ ਟਿਕਾਣੇ?
ਕਿਉਂ?
ਤੁਸੀਂ ਕੱਲਿਆਂ ਜਾ ਕੇ ਹਾਂ ਕਰ ਆਉਣੀ ਆ?
ਤੇ ਤੂੰ ਨਾਲ ਚੱਲ ਮੇਰੇ।
ਮੈਂ ਤਾਂ ਨੀਗਾ ਨਾਲ ਜਾਣਾ।
ਕਿਉਂ ਨਾਲ ਕਿਉਂ ਨਹੀਂ ਤੂੰ ਜਾਣਾ? ਨਾ ਤੂੰ ਉਹ ਬੰਨੇ ਲੱਗਦੀ, ਨਾ ਤੂੰ ਉਹ ਬੰਨੇ ਲੱਗਦੀ ਆ। ਉਹ ਧੀ ਨੇ ਵਿਆਹੀ ਜਾਣਾ ਹੀ ਉਹ। ਉਹਨੂੰ ਚਾਹੇ ਕੋਈ ਅਮੀਰ ਲੈ ਜਾਊਗਾ, ਚਾਹੇ ਕੋਈ ਗਰੀਬ ਘਰ ਦਾ ਲੈ ਜਾਊਗਾ, ਤਾਂ ਉਹਨੇ ਵਿਆਹੀ ਜਾਣਾ ਹੀ, ਤੇ ਤੇਰਾ ਮੁੰਡਾ ਨਹੀਂ ਉਹ ਵਿਆਹਿਆ ਜਾਣਾ।
ਹਾਏ ਹਾਏ, ਤੁਸੀਂ ਤਾਂ
ਤੇਰੇ ਹੱਥੋਂ ਵੇਲਾ ਨਿਕਲ ਜਾਣਾ ਹੀ ਉਹ।
ਤੁਸੀਂ ਪਿਓ ਹੋ ਕੇ ਸਰਾਫ ਦੇਣ ਡਏ ਆ। ਤੁਹਾਡੇ ਮੂੰਹੋਂ ਗੱਲ ਸੋਭਦੀ ਆਏ ਪਹਿਲਾਂ ਵੀ ਤੇਰਾ ਮੁੰਡਾ ਨਹੀਂ ਵਿਆਹ ਜਾਣਾ, ਮੇਰਾ ਮੁੰਡਾ ਤੁਹਾਡਾ ਕੀ ਲੱਗਦਾ ਵਾ?
ਉਹ ਮੇਰਾ ਹੀ ਮੁੰਡਾ ਸਹੀ, ਪਰ ਇਹ ਵਿਆਹਿਆ ਨਹੀਂ ਉਹ ਜਾਣਾ, ਤਾਂ ਸਮਾਂ ਹੱਥੋਂ ਨਿਕਲ ਜਾਣਾ ਹੀ ਤੇ ਮੁੜ ਕੇ ਤੂੰ ਹੱਥ ਛੱਡ ਕੇ ਅਰਕਾਂ ਚੱਟਣੀਆਂ ਹੀ।
ਬਾਹਰ ਕੋਈ ਕਿਤੇ ਕਹਿ ਦੇ ਨਾ ਮੈਨੂੰ ਵੀ ਤੇਰਾ ਮੁੰਡਾ ਵਿਆਹ ਨਹੀਂ ਜਾਣਾ, ਤੇ ਮੈਂ ਚੀਰ ਕੇ ਵਿੱਚੋਂ ਦੀ ਲੰਘ ਜਾਣਾ ਸੀਗਾ, ਪਰ ਹੁਣ ਮੈਂ ਤੁਹਾਨੂੰ ਨਹੀਂ ਕੁਛ ਵੀ ਕਹਿ ਸਕਦੀ।
ਤੇ ਤੂੰ ਚੱਲ ਹਾਂ।
ਮੈਂ ਤਾਂ ਨਹੀਂਗਾ ਜਾਣਾ, ਮੈਂ ਤਾਂ ਵੇਖੀ ਆ ਕੁੜੀ ਅੱਗੇ ਹੀ ਜਿੱਦਾਂ ਦੀ ਹੈਗੀ ਆ ਉਹ।
ਲੈ ਕਰਦੀ ਕੀ? ਤੇ ਕੁੜੀ ਵੇਖੀ ਤੇ ਮੁੰਡੇ ਨੇ ਵੀ ਤੇਰੇ ਨੇ ਵੇਖੀ ਆ, ਤੇ ਠੀਕ ਆ, ਉਹਨੂੰ ਲੱਗੀ ਆ ਤੇ ਤਾਂ ਹੀ ਮੈਨੂੰ ਆਖੀ ਜਾਂਦਾ ਵੀ ਤੂੰ ਡੈਡੀ ਜਾ ਤੇ ਹਾਂ ਕਰਿਆ।
ਤੇ ਤੁਸੀਂ ਉਹਨੂੰ ਗਾੜੀਆਂ ਆਖੋ ਵੀ ਕੋਈ ਗੱਲ ਨਹੀਂ, ਇਹਦੇ ਤੇਲ ਵੇਖ, ਤੇਲ ਦੀ ਧਾਰ ਵੇਖ, ਕਾਹਦੀ ਛੇਤੀ ਆ।
ਮੈਂ ਕਿੱਦਾਂ ਕਹਦਾ, ਚੌਂਕੇ ਤੇ ਸਾਨੂੰ ਚੜਨਾ ਪੈਣ ਡਿਆ, ਤੂੰ ਕਿਸੇ ਬੰਨੇ ਵੀ ਲੱਗੇਂਗੀ
ਬਹੁਤ ਮੈਂ ਨਹੀਂ ਕਾਲੇ ਆ ਤੁਸੀਂ, ਇੰਨੇ ਕਾਲੇ ਇੰਨੇ ਕਾਲੇ, ਐਦਾਂ ਤੁਹਾਨੂੰ ਮੈਂ ਕਿਹਾ ਵੀ ਨਹੀਂ ਕਰੀਦਾ ਹੁੰਦਾ।
ਵੀ ਕਾਲੇ। ਹੁਣ ਉਹਦੀ ਤੇ ਉਮਰ ਲੰਘ ਚੱਲੀ ਆ ਤੇ ਤੂੰ ਸਾਨੂੰ ਕਾਲੇ ਦੱਸਦੀ ਆ। ਤੈਨੂੰ ਪਤਾ ਲੱਗ ਕਾਹਦਾ ਪਤਾ ਕਰਨਾ ਪਹਿਲਾਂ?
ਫਿਰ ਪਹਿਲਾਂ ਹੀ ਪਤਾ ਕਰ ਲੈਣਾ ਸੀ ਫਿਰ, ਜਦੋਂ ਪਹਿਲਾਂ ਨਹੀਂ ਸੀ ਵਿਆਹੀ ਉਦੋਂ ਹੀ ਲੈ ਆਉਣੀ ਸੀ ਫਿਰ ਲੱਭ ਲੁੱਭ ਕੇ ਇਦਾਂ ਹੀ ਕਿਤੇ।
ਤੇ ਉਦੋਂ ਪਤਾ ਸੀ ਸਾਨੂੰ।
ਆਹੋ, ਤਾਂ ਹੁਣ ਤਲਾਕ ਹੋਇਆ ਵਾ ਤੇ ਹੁਣ ਜਾ ਕੇ ਤੁਸੀਂ ਤੁਹਾਨੂੰ ਚੰਗੀ ਲੱਗੀ, ਤੁਸੀਂ ਹੁਣ ਲੈ ਆਉਣੀ ਜਾ ਕੇ।
ਤੇ ਫਿਰ ਕੀ ਤਲਾਕ ਹੋਇਆ ਤੇ?
ਉਹ ਤਾਂ ਇੰਨੀ ਕੁ ਜਿੰਨੀ ਆ, ਮੁੰਡਾ ਮੇਰਾ ਕਿੱਡਾ ਜਵਾਨ ਵਾ, ਮੋਟੀ ਜੀ।
ਇੰਨੀ ਕੁ ਜਿੰਨੀ ਆ ਯਾਰ, ਮਾਨਨਾ ਬਹੁ, ਜਦੋਂ ਮੁੰਡੇ ਤੇਰੇ ਦੇ ਪਸੰਦ ਵਾ, ਮੈਨੂੰ ਪਸੰਦ ਆ ਗਈ, ਪਰ ਉਹਨੂੰ ਇੰਨੀ ਨਾ ਵੇਖ, ਇੰਨੀ ਨਾ ਵੇਖ, ਉਹਦੀ ਅਕਲ ਵੇਖ।
ਕੀ ਅਕਲ ਉਹਦੀ?
ਕੀ ਥੋੜੀ ਅਕਲ ਕਿਤੇ, ਮੈਂ ਨਾ ਕਿਤੇ ਉਹ ਤੇਰੇ ਘਰ ਆ ਜੂਗੀ ਨਾ, ਕਿਤੇ ਥਾਂ ਨਾ ਦਿਖਾਊਗੀ ਬੈਠੀ।
ਤੁਸੀਂ ਹੁਣ ਪਤਾ ਕੀ ਆ, ਤੁਸੀਂ ਪਿਓ ਪੁੱਤਾਂ ਨੇ ਕਰ ਲਈ ਪੱਕ ਥਿੱਤ ਵੀ ਹਾਂ ਅਸੀਂ ਜਾਣਾ ਵਾ ਤੇ ਉਸੇ ਘਰ ਹੀ ਢੁੱਕਣਾ ਮੁੰਡੇ ਤੇਰੇ ਨੇ। ਇਹ ਗੱਲ ਤੁਹਾਡੇ ਮਨ 'ਚ ਵੱਜ ਗਈ ਆ ਹੁਣ।
ਜੇ ਤੇ ਸੰਜੋਗ ਹੋਏ ਫਿਰ ਤੇ ਉਸੇ ਘਰ ਹੀ ਮੇਰਾ ਮੁੰਡਾ ਟੁਕੂਗਾ, ਸਿੱਧੀ ਗੱਲ ਹੀ ਹੈ।
ਤੇ ਜੇ ਤੁਸੀਂ ਜਾ ਕੇ ਜਿੱਦਾਂ ਇੱਥੇ ਡਏ ਕਰਨ, ਉੱਥੇ ਜਾ ਜਾ ਕੇ ਇਦਾਂ ਲੱਲੇ ਪੱਪੇ ਕੀਤੇ ਤੇ ਅਗਲਿਆਂ ਨੇ ਤੇ ਉਹਨਾਂ ਨੇ ਕੀ ਆਖਣਾ, ਉਹਨਾਂ ਨੂੰ ਤੇ ਲੋੜ ਵਾ ਤੇ ਰਹਿੰਦਾ ਖੁੰਦੀ ਕੁੜੀ ਹੋਰ ਕਿਤੇ ਹੋਣ ਨਹੀਂ ਡਿਆ ਤੇ ਮੁੰਡਾ ਮੇਰਾ ਪੁੱਤ ਕੁਵਾਰਾ ਮਿਲ ਜਾਣਾ ਅਗਲਿਆਂ ਨੂੰ।
ਨਹੀਂ ਤੇ ਸਾਨੂੰ ਲੋੜ ਨਹੀਂ ਗੀ, ਸਾਨੂੰ ਵੀ ਲੋੜ ਹੀ ਆ, ਅਸੀਂ ਵੀ ਥਾਂ ਥਾਂ ਟੱਕਰਾਂ ਮਾਰਦੇ ਫਿਰਦੇ ਆ, ਹੁਣ ਤੇ ਕਿਤੇ ਡਿਆ ਨਹੀਂ, ਫਿਰ ਕਰਾਉਣ ਕਿਉਂ ਨਹੀਂ ਉਦੋਂ ਦੀ ਡਈ ਤੂੰ?
ਉਹਨਾਂ ਨੂੰ ਕੀ ਮਾੜਾ ਵਾ?
ਸਭ ਕੁਝ ਹੀ ਹੋ ਜਾਣਾ ਵਾ। ਸਹਿਜ
ਹੋਣਾ ਕਦੋਂ ਵਾ ਯਾਰ, ਟਾਈਮ ਤੇ ਲੰਘ ਗਿਆ।
ਸਹਿਜ ਪੱਕੇ ਸੋ ਮੀਠਾ ਹੋਏ, ਉਹ ਗੱਲ ਹੀ ਉਹ।
ਕਿੰਨਾ ਕੁ ਸਹਿਜ ਪੱਕੇ ਸੋ ਮੀਠਾ ਹੋਣਾ ਅਜੇ, ਹੋਰ ਕਿੰਨਾ ਕੁ ਰੁਕਣਾ ਹੁਣ ਤੂੰ?
ਮੈਂ ਤਾਂ ਨਹੀਂਗਾ ਫਿਰ ਜਾਣਾ।
ਮੰਜੇ ਤੋਂ ਮੰਜੇ ਤੋਂ ਤੇਰੇ ਕੋ ਉੱਠਿਆ ਨਹੀਂ ਜਾਂਦਾ, ਰੋਟੀ ਤੇਰੇ ਕੋ ਨਹੀਂ ਪੱਕਦੀ, ਕਦੀ ਲੱਤ ਫੜ ਕੇ ਬਹਿ ਜਾਂਦੀ, ਕਦੀ ਢਿੱਡ ਫੜ ਕੇ ਬਹਿ ਜਾਂਦੀ ਆ। ਤੇ ਜੇ ਹੁਣ ਮੌਕਾ ਮਿਲਿਆ ਵਾ ਤੇ ਹੁਣ ਤੂੰ ਖਜਾ ਲੈਣਾ ਹੀ ਤੂੰ।
ਨਹੀਂ, ਮੌਕਾ ਸਾਂਭੋ ਤੁਸੀਂ, ਮੈਂ ਨਹੀਂਗਾ ਜਾਣਾ।
ਲੀੜੇ ਮੇਰੇ ਕਿੱਥੇ ਰੱਖਿਆ? ਚਿੱਟੇ ਲੀੜੇ ਤੇ ਉਹ ਦੂਜਾ ਕਾਲਾ ਪਰਨਾ।
ਜਾਣਾ ਜਾਣਾ।
ਆਹੋ, ਮੈਂ ਚੱਲਿਆ ਵਾਂ ਕਿ ਮੈਂ ਤਾਂ ਜਾਣਾ ਜਾਣਾ।
ਜਿੱਥੇ ਫੇਰ ਪਏ ਲੀੜੇ ਪਾ ਲਾ ਜਾ ਕੇ, ਜਾ ਚੱਲ ਜਾ, ਮੈਨੂੰ ਕੀ ਪਤਾ ਲੀੜੇ ਦਾ।
ਅੱਛਾ, ਤੂੰ ਨਹੀਂ ਨਾਲ ਜਾਣਾ?
ਮੈਂ ਤਾਂ ਨਹੀਂ ਜਾਣਾ।
ਬੜੀ ਆਕੜ ਆ ਫਿਰ ਤੇਰੀ, ਮੈਂ ਤੇ ਚੱਲਿਆ ਹੀ।
ਉੱਥੇ ਜਾ ਕੇ ਕੀ ਆਖੇਗਾ? ਮਰ ਗਈ ਮੇਰੀ ਬੁੱਢੀ ਤਾਂ ਕਰਕੇ ਨੀ ਨਾਲ ਆਈ।
ਵੀ
ਕੀ ਜੇ ਪੁੱਛਣਗੇ ਕਿ ਇਕੱਲਾ ਆ ਗਿਆ।
ਮੈਂ ਆਖਣਾ ਮੈਂ ਬਾਹਰੋਂ ਬਾਹਰ ਹੀ ਆ ਗਿਆ।
ਅੱਛਾ
ਮੈਂ ਆਖਣਾ ਮੈਂ ਬਾਹਰੋਂ ਬਾਹਰ ਹੀ ਆ ਗਿਆ।
ਚੱਲ ਜਾ।
ਹਾਂ, ਤੇਰੇ ਕੋ ਬੁੱਢੀ ਕੋ ਤੇਰੇ ਕੋ ਨਹੀਂ ਭਲਾ ਹੋਣਾ।
ਇਹ ਸੱਚੇ ਪਾਤਸ਼ਾਹ, ਇਹ ਗਿਆ ਤੇ ਆ ਨਾ ਏਡਾ ਹੁਮਾ ਹੁਮਾ ਕੇ, ਅਗਲੇ ਆਖਣ ਅਸੀਂ ਨਹੀਂ ਕਰਨਾ, ਅਸੀਂ ਵੀ ਆਪਣੀ ਕੁੜੀ ਵਰਗਾ ਹੀ ਲੱਭਣਾ ਵਾ, ਦਵਾਜੂ ਹੀ ਲੱਭਣਾ ਵਾ। ਤੇ ਹੁਮਾ ਹੁਮਾ ਕੇ ਜਾਵੇ ਤੇ ਖੁੰਬ ਠਪਾ ਕੇ ਆਵੇ। ਮੈਂ ਤੇ ਆਨੀ ਆ ਇਹਦੇ ਨਾ ਹੀ ਅਗਲੇ ਆਖੇ ਲੱਗਣ। ਮੈਂ ਤਾਂ ਕਦੀ ਵੀ ਨਹੀਂ ਰਿਸ਼ਤਾ ਕਰਨਾ ਏਦਾਂ ਦੀ ਤਲਾਕ ਵਾਲੀ ਕੁੜੀ ਦਾ, ਐਡੀ ਤਲਾਕਸ਼ੁਦਾ ਦਾ ਹੱਦ ਹੋ ਗਈ ਇਹਨਾਂ ਵਾਲੀ, ਬਿਲਕੁਲ ਪਿਓ ਪੁੱਤਾਂ ਵਾਲੀ।
ਕੀ ਪੱਛੀ ਲੱਗੀ ਇਹਨੂੰ, ਉਹ ਵੀ ਬਸ ਕਰਦੀ ਤੁਰ ਲੱਗਿਆ ਵੀ। ਉਹ ਗੱਲ ਵੀ ਜਦੋਂ ਹੱਸ ਕੇ ਨਹੀਂ ਘਰੋਂ ਘਲਾਉਣਾ ਤੇ ਇਦਾਂ ਹੀ ਹੋਣੀ ਹੈ।
ਕੀ ਗੱਲ ਹੋ ਗਈ ਅੰਕਲ ਜੀ?
ਹਾਂਜੀ ਪੁੱਤ।
ਕੀ ਗੱਲ ਹੋ ਗਈ ਏ?
ਆਹ ਪਤਾ ਨਹੀਂ ਕੀ ਪਲੱਗ ਜੇ ਦੇ ਵਿੱਚ ਨੁਕਸ ਹੀ ਕਿਤੇ ਪੈ ਗਿਆ ਤੇ ਉਹ ਖਰਾਬ ਬੰਦ ਹੋ ਗਿਆ ਇੱਥੇ ਆਣ ਕੇ।
ਹਾਂਜੀ। ਲੋੜ ਜੇ ਕਿਸੇ ਚੀਜ਼ ਦੀ?
ਨਹੀਂ ਪੁੱਤ, ਲੋੜ ਨਹੀਂ ਕੋਈ ਨਹੀਂ।
ਹਾਂਜੀ।
ਆ ਮੈਂ ਲਾਇਆ ਤਾਂ ਹੈਗਾ, ਦੇਖੋ ਹੁਣ ਸਟਾਰਟ ਹੋ ਜਾਂਦਾ।
ਜਾਣਾ ਕਿੰਨਾ ਘਰ ਜੇ?
ਜਾਣਾ ਤੇ ਪੁੱਤਾ ਕਸ਼ਮੀਰਾ ਸੋ ਦੇ ਘਰ ਜਾਣਾ ਸੀ।
ਅੱਛਾ, ਫਿਰ ਤਾਂ ਤੁਸੀਂ ਆਪਣੇ ਹੀ ਘਰ ਜਾਣਾ ਜੇ।
ਅੱਛਾ, ਤੁਹਾਡਾ ਘਰ ਵਾ?
ਹਾਂਜੀ ਹਾਂਜੀ, ਮੈਂ ਉਹਨਾਂ ਦਾ ਛੋਟਾ ਮੁੰਡਾ ਜੇ।
ਓਹੋ, ਅੱਛਾ ਅੱਛਾ, ਜਿਹੜਾ ਪੁਲਿਸ ਦੇ ਵਿੱਚ ਵਾ?
ਹਾਂਜੀ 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 ਹਾਂਜੀ, ਵਧੀਆ ਵਧੀਆ ਠੀਕ।
ਅੱਛਾ ਅੱਛਾ, ਹੋਰ ਠੀਕ ਠਾਕ ਪੁੱਤ? ਠੀਕ ਠੀਕ ਆ। ਮੈਂ ਅੱਗੇ ਇੱਕ ਦਿਨ ਆਇਆ ਸੀ ਤੇ ਉਹ ਭਰਜਾਈ ਤੇਰੀ ਨੇ, ਭੈਣ ਨੇ ਦੱਸਿਆ ਨਹੀਂ ਵੀ ਆਏ ਸੀ ਅੰਕਲ?
ਹਾਂਜੀ। ਉਹ ਅੱਛਾ ਅੱਛਾ, ਫਿਰ ਠੀਕ, ਤੁਹਾਡੀ ਗੱਲ ਕਰਦੇ ਹੋਣੇ ਉਹ।
ਕਰਦੇ ਸੀ ਗੱਲ?
ਹਾਂਜੀ ਹਾਂਜੀ ਹਾਂਜੀ।
ਆਹੋ, ਮੈਂ ਹੀ ਆਇਆ ਸੀ।
ਠੀਕ।
ਤੇ ਪੁੱਤ ਜ਼ਰੂਰੀ ਕੰਮ ਚੱਲਿਆ ਕਿਤੇ?
ਨਹੀਂ ਨਹੀਂ, ਏਡਾ ਜ਼ਰੂਰੀ ਕੰਮ ਨਹੀਂ ਜੇ ਕੋਈ।
ਹਾਂ, ਤੇ ਜੇ ਨਹੀਂ ਤੇ ਫਿਰ ਆ ਦੋ ਮਿੰਟ ਫਿਰ ਗੱਲ ਕਰਨੀ ਕੋਈ।
ਹਾਂਜੀ, ਇੱਥੇ ਮਾੜਾ ਜਿਹਾ ਸ਼ਹਿਰ ਤੱਕ ਜਾਣਾ ਸੀ। ਹਾਂਜੀ, ਚਲੋ ਚੱਲ ਜਾਂਦੇ ਘਰੇ।
ਆ ਜਾ ਫਿਰ, ਜੇ ਜ਼ਰੂਰੀ ਹੈ ਚੱਲ ਜਾ।
ਹਾਂਜੀ। ਨਹੀਂ ਨਹੀਂ, ਕੋਈ ਗੱਲ ਨਹੀਂ, ਆ ਜਾਓ।
ਚੱਲ ਆ ਜਾ ਫਿਰ, ਆ ਜਾ।
ਹਾਂਜੀ
ਠੀਕ ਆ। ਘਰੇ ਹੀ ਆ ਸਾਰੇ?
ਹਾਂਜੀ ਹਾਂਜੀ, ਘਰੇ ਹੀ ਆ ਜਾਓ।
ਅੱਛਾ, ਚਲੋ ਫਿਰ।
ਹਾਂਜੀ।
ਆਇਓ ਭਾਬੀ ਘਰੇ ਮਾੜਾ ਜਿਹਾ।
ਅੰਕਲ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਪੁੱਤ, ਠੀਕ ਠਾਕ ਵਾ?
ਹਾਂਜੀ ਠੀਕ ਠਾਕ ਜੀ।
ਠੀਕ ਆ,
ਚਲੋ ਮੈਂ ਆਉਣੀ ਆ ਘਰੇ ਹੀ ਫਿਰ।
ਹਾਂਜੀ ਆਇਓ ਫਿਰ।
ਠੀਕ ਆ, ਚਲੋ ਅੰਕਲ ਚੱਲ ਜਾਓ।
ਕੋਈ ਨਹੀਂ, ਚੱਲ ਜਾਂਦੇ।
ਅੰਕਲ ਤੇ ਉਦਣ ਵਾਲੇ ਹੀ ਆ, ਇਹ ਕਿਹੜੇ ਕੰਮ ਆਏ ਹੋਣਗੇ? ਚਲ ਕੀ ਪਤਾ ਰਿਸ਼ਤੇ ਦਾ ਪਤਾ ਲੱਗ ਹੀ ਗਿਆ ਹੋਏ। ਜਾਨੀ ਆ।
ਸਮਝੀ, ਸਿਰ ਨਹਾਉਣ ਵਾਲਾ, ਮੈਂ ਤੈਨੂੰ ਨਵਾ ਲਈ ਦਵਾਂ।
ਆ ਨਹੀਂ ਨਹਾਉਣਾ।
ਨਹਾਉਣਾ ਕਿਉਂ ਨਹੀਂ ਸਮਝੀ? ਤੇ ਤੇਰੀ ਸਮਝੀ ਹੱਦ ਹੋ ਗਈ, ਮੈਂ ਫਿਰ ਗੁੱਤ ਪੁੱਟ ਦੇਣੀ। ਚੱਲ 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 ਬਾਥਰੂਮ। ਸਮਝੀ, ਮੈਂ ਥੱਪੜ ਮਾਰਨਾ।
ਨਹੀਂ।
ਮਾਮੀ ਕਹਿੰਦੀ ਏਦਾਂ ਫਿਰ ਪਖੰਡ ਕਰਦੀ ਆ। ਓਏ ਮੋਟੋ, ਆ ਜਾ। ਉਹਨੇ ਭੈਣ ਨੇ ਉੱਠ ਪੈਣਾ ਉਦੋਂ।
ਭੈਣ, ਅੰਕਲ ਹੁਣੀ ਆਏ ਸੀਗੇ।
ਸਤਿ ਸ਼੍ਰੀ ਅਕਾਲ ਅੰਕਲ ਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਪੁੱਤ, ਠੀਕ ਠਾਕ?
ਹਾਂਜੀ।
ਠੀਕ ਆ।
ਆਜੋ ਅੰਕਲ ਜੀ ਅੰਦਰ।
ਨਹੀਂ ਸੁਣ, ਨਵਾਉਣਾ ਸਿਰ।
ਉਹ ਫੜ ਰਬੜ ਜੀ ਹਟੋਂ ਪਤਾ ਆਈ।
ਜੂੜਾ ਕਰਿਓ, ਮੈਨੂੰ ਏਦਾਂ ਖਿੱਚ ਚੜਦੀ।
ਅੱਛਾ ਧਿਆਨ ਜੀ, ਨਵਾ ਦੇਣਾ ਸੀਗਾ ਨਾ ਮੈਂ।
ਨਹੀਂ ਨਹਾਉਣਾ। ਅਰੇ ਪਿੰਡੇ ਤੇ ਨਹਾ ਹੀ ਲਿਆ ਨਾ, ਸਿਰ ਨਹੀਂ ਨਹਾਉਣ ਨੂੰ ਜੀ ਕਰਨਾ। ਆ ਓ ਈ ਓ।
ਜੀ ਨਵਾ ਕੇ ਰੱਖ ਲੈਣਾ ਸੀਗਾ।
ਆ।
ਮਨਪ੍ਰੀਤ, ਅੰਕਲ ਆਏ ਸੀ।
ਆਹੋ, ਤੁਸੀਂ ਭਾਬੀ ਉਦਣ ਐਵੇਂ ਹੀ ਕਹਿ ਤਾ।
ਦੱਸ ਮੈਂ ਕੀ ਮਾੜਾ ਕਿਹਾ?
ਅੱਗੋਂ ਪਿੱਛੋਂ ਤੇ ਅੰਕਲ ਆਏ ਨਹੀਂ ਸੀਗੇ ਕਦੀ, ਹੁਣ ਪੱਕਾ ਮੈਨੂੰ ਪਤਾ ਰਿਸ਼ਤੇ ਵਾਸਤੇ ਹੀ ਆਏ ਹੋਣੇ ਆ। ਜਾਂ ਅੰਦਰ ਪੈਣ ਲੱਗੇ।
ਤੇ ਇਹਦਾ ਸਿਰ ਨਹੀਂ ਹੋਇਆ।
ਇਹਨੂੰ ਮੈਂ ਨਵਾਉਣਾ ਸੀਗਾ, ਨਹਾਉਣ ਹੀ ਨਹੀਂ ਡਈ। ਜਦੋਂ ਦੇ ਤੁਸੀਂ ਉੱਧਰ ਚਲ ਗਏ ਉਦੋਂ ਦੇ ਘੁਲ ਘੁਲ ਕੇ ਇਹਨੇ ਮੈਨੂੰ ਮਾਰਤਾ, ਇੰਨੀ ਕਿਤੇ ਗਰਮੀ ਲਾਤੀ ਇਹਨੇ।
ਟਾਈਮ ਨਾਲ ਸਿਰ ਸਰਵਾ ਲਿਆ ਕਰ, ਕੋਈ ਆ ਹੀ ਜਾਂਦਾ ਘਰ। ਚੱਲ ਆ ਜਾ ਫਿਰ ਹੁਣ, ਮਿਲ ਲੈ ਅੰਕਲ ਨੂੰ।
ਹੋਰ ਪੁੱਤ, ਡਿਊਟੀ ਕਿੱਥੇ ਹੁੰਦੀ ਆ?
ਇੱਥੇ ਅੰਕਲ ਜੀ ਬਟਾਲੇ ਹੁੰਦੀ ਜੇ ਡਿਊਟੀ।
ਅੱਛਾ ਅੱਛਾ, ਚੱਲ ਵਧੀਆ।
ਹਾਂਜੀ ਹਾਂਜੀ। ਡੀਐਸਪੀ ਨਾਲ ਡਿਊਟੀ ਲੱਗੀ ਹੈ।
ਅੱਛਾ, ਡਿਪਟੀ ਸਾਹਿਬ ਨਾਲ ਵਾ, ਫਿਰ ਤੇ ਵਧੀਆ ਆ ਗਏ, ਬਹੁਤ ਵਧੀਆ ਗੱਲ ਆ।
ਹਾਂਜੀ ਹਾਂਜੀ। ਹਾਂਜੀ।
ਤੇ ਆ ਜਾਣਾ ਰੋਜ਼ ਘਰ ਕੇ ਜਾਂ?
ਨਹੀਂ ਨਹੀਂ, ਘਰੇ ਆਉਣਾ ਹੈ ਹਾਂਜੀ ਰੋਜ਼।
ਅੱਛਾ, ਰੋਜ਼ ਸ਼ਾਮ ਨੂੰ ਆ ਜਾਂਦਾ।
ਹਾਂਜੀ, ਸ਼ਾਮਾਂ ਨੂੰ ਆ।
ਠੀਕ ਆ, ਆ ਜਾ ਪੁੱਤ, ਆ ਜਾ।
ਹੋਰ ਅੰਕਲ ਜੀ ਠੀਕ ਠਾਕ ਜੇ?
ਹਾਂ ਪੁੱਤ, ਠੀਕ ਆ ਸਾਰੇ, ਰਾਜੀ ਬਾਜੀ ਵਧੀਆ।
ਬਾਕੀ ਪਰਿਵਾਰ?
ਸਾਰੇ ਠੀਕ ਆ ਪੁੱਤ, ਸਾਰੇ ਠੀਕ ਆ।
ਅੱਛਾ ਠੀਕ ਆ।
ਹਾਂ, ਤੇ ਉਹ ਮੈਂ ਤਾਂ ਤਾਂ ਆਇਆ, ਮੈਂ ਕਿਹਾ ਤੁਸੀਂ ਮਨ ਚਾਹੁੰਦੇ ਹੋਣੇ ਵੀ ਅੰਕਲ ਦੇ ਜੇ ਪਰਸੋਂ ਹੋ ਕੇ ਗਿਆ ਤੇ ਫੇਰ ਆਇਆ।
ਨਹੀਂ ਨਹੀਂ, ਕੋਈ ਗੱਲ ਨਹੀਂ ਅੰਕਲ ਜੀ, ਤੁਹਾਡਾ ਆਪਣਾ ਘਰ ਆ, ਜਦੋਂ ਮਰਜ਼ੀ ਆਓ ਤੁਸੀਂ।
ਆਹੋ, ਇਹ ਤਾਂ ਗੱਲ ਹੈ ਹੀ ਆ ਪੁੱਤ, ਆਪਣਾ ਘਰ ਹੀ ਆ ਓਦਾਂ।
ਹਾਂਜੀ।
ਤੇ ਇਹ ਆ ਵੀ ਕਸ਼ਮੀਰ ਸੌਂਦਾ ਤੇ ਗੱਲਾਂ ਹੋਰ ਹੀ, ਇਹ ਆ ਵੀ ਉਹ ਦੁਨੀਆ ਤੋਂ ਚਲ ਗਿਆ ਤੇ ਗੱਲਾਂ ਅੱਜ ਹੋਰ ਹੋ ਗਈਆਂ।
ਹਾਂਜੀ ਹਾਂਜੀ।
ਤੇ
ਆ
ਵਾਹਿਗੁਰੂ।
ਕਿੰਨਾ ਕਰਨ?
ਨਹੀਂ ਨਹੀਂ, ਪਾਣੀ ਨਹੀਂ।
ਬਸ ਪੁੱਤ, ਮੈਂ ਪੁੱਤ ਆਇਆ ਸੀ ਵੀ ਤੂੰ ਉਦਣ ਆਖਿਆ ਵੀ ਰਿਸ਼ਤੇ ਬਾਰੇ, ਇਹ ਕੁੜੀ ਦੇ ਰਿਸ਼ਤੇ ਬਾਰੇ, ਤੇ ਮੈਂ ਆਪਣੇ ਮਨ ਨਾਲ ਵਿਚਾਰ ਕੀਤੀ ਪੁੱਤ, ਘਰ ਵੀ ਸਲਾਹ ਕੀਤੀ, ਤੇ ਇਹ ਆ ਵੀ ਸਾਡਾ ਬੇਟਾ ਵਾ,
ਹਾਂਜੀ। ਹਾਂਜੀ ਹਾਂਜੀ। ਹਾਂਜੀ। ਅੱਛਾ।
ਤੇ ਜੇ ਤੁਸੀਂ ਆਖੋ ਤੇ ਤੁਸੀਂ ਵੇਖ ਸਕਦੇ ਆ, ਤੇ ਇਹ ਆ ਵੀ ਧੀ ਦਾ ਰਿਸ਼ਤਾ ਜਿਹੜਾ ਵਾ ਵੀ ਮੇਰੀ ਝੋਲੀ ਪਾ ਦਿਓ।
ਦੇਖੋ ਅੰਕਲ ਜੀ, ਮੁੰਡਾ ਵਧੀਆ ਹੋਵੇ, ਬਿਨਾਂ ਮਤਲਬ ਨਸ਼ੇ ਪੱਤੇ ਨਾ ਕੋਈ ਕਰਦਾ ਹੋਵੇ। ਅੱਗੇ ਤੁਹਾਨੂੰ ਪਤਾ।
ਉਹ ਤਾਂ ਤੁਸੀਂ ਪਤਾ ਕਰ ਲਓ, ਤੇ ਇਹ ਆ ਵੀ ਉਹ ਮੁੰਡੇ ਨੂੰ ਤੁਸੀਂ ਜਾਣਦੇ ਜੇ।
ਜਾਣਦੇ ਕਿੱਦਾਂ ਅੰਕਲ?
ਉਹ ਤੋਂ ਗੱਡੀ ਆ ਉਹ ਕੋ, ਉਹ ਏਦਾਂ ਸਾਈਆਂ ਸੂਈਆਂ ਲਾਉਂਦਾ ਜੇ।
ਅੱਛਾ ਅੱਛਾ, ਠੀਕ ਆ।
ਮੈਂ ਤੁਹਾਨੂੰ ਫੋਟੋ ਵਿਖਾ ਦੇਣਾ।
ਕਰਨ ਕਿਤੇ ਉਹੀ ਤੇ ਨਹੀਂ ਜਿਹਦੀ ਗੱਡੀ ਤੂੰ ਕਰਾ ਕੇ ਦਿੰਦਾ ਉਹਨਾਂ ਨੂੰ?
ਦਿਖਾ ਦਿਓ। ਇੱਕ ਮਿੰਟ,
ਫੋਟੋ ਵੇਖ ਲੈਂਦਾ ਇੱਕ ਵਾਰੀ।
ਇੱਕ ਮਿੰਟ, ਮੈਂ ਵਿਖਾਲਦਾ ਵਿਖਾਲ ਦਿੰਦਾ ਤੁਹਾਨੂੰ, ਵੇਖ ਲਿਓ। ਇਹ ਆ ਜੇ।
ਉਹ ਅੱਛਾ ਅੱਛਾ, ਠੀਕ ਠੀਕ ਏ। ਇਹਨੂੰ ਤਾਂ ਮੈਂ ਜਾਣ ਹਾਂ ਹਾਂ, ਜਾਣਦਾ ਇਹਨੂੰ ਮੈਂ ਮੁੰਡੇ ਨੂੰ।
ਨਹੀਂ ਤੇ ਉਹੀ ਹੈ ਨਾ?
ਬੜਾ ਵਧੀਆ ਮੁੰਡਾ ਏ, ਮਜ਼ਾਕੀਆ ਸੁਭਾਅ ਦਾ, ਨਾਈਸ ਆ ਮੁੰਡਾ।
ਹੂੰ।
ਆਹੋ, ਤਾਂ ਮਜ਼ਾਕ ਬੜਾ ਕਰਦਾ ਵਾ।
ਹਾਂਜੀ ਹਾਂਜੀ।
ਤੇ ਇਹ ਮੁੰਡਾ ਜੇ ਸਾਡਾ, ਮੇਰਾ ਬੇਟਾ ਆਪਣਾ ਹੈਗਾ ਕੁਵਾਰਾ ਪੁੱਤ।
ਅੱਛਾ ਅੱਛਾ, ਠੀਕ ਠੀਕ ਆ।
ਤੇ ਮਨ ਦੇ ਵਿੱਚ ਮੇਰੇ ਇਹ ਆਇਆ ਵੀ ਇੱਕ ਤੇ ਮੇਰਾ ਸੱਜਣ ਮਿੱਤਰ ਹੀ ਕਲਾਸ ਫੈਲੋ ਸੀ ਕਸ਼ਮੀਰ ਤੋਂ, ਤੇ ਕਿਉਂ ਨਾ ਹੋਵੇ ਉਹਦੀ ਬੇਟੀ ਦਾ ਰਿਸ਼ਤਾ ਮੈਂ ਹੀ ਆਪਣੇ ਘਰ ਲੈ ਜਾ।
ਹਾਂਜੀ ਹਾਂਜੀ। ਨਹੀਂ, ਉਹ ਤੇ ਗੱਲ ਅੰਕਲ ਜੀ ਠੀਕ ਆ ਤੁਹਾਡੀ, ਤੇ ਪਰ ਤੁਹਾਨੂੰ ਪਤਾ ਹੈ ਨਾ ਜਿੱਦਾਂ ਪਹਿਲਾਂ ਵੀ ਇਹ ਆਈ ਹੈ, ਤਲਾਕ ਹੋਇਆ ਇਹਦਾ, ਉਹ ਸਾਰੀ ਗੱਲ ਤੁਸੀਂ ਕੀਤੀ ਆਪਣੇ ਘਰੇ?
ਸਾਰੇ ਕੀਤੀ ਆ, ਦੱਸਿਆ ਮੈਂ ਸਭ ਕੁਛ।
ਅੱਛਾ। ਹਾਂਜੀ।
ਇਹ ਆ ਵੀ ਜਦੋਂ ਅਸੀਂ ਪੜ੍ਹਦੇ ਹੁੰਦੇ ਸੀ ਤੇ ਉਦੋਂ ਏਦਾਂ ਮਜ਼ਾਕ ਮਜ਼ਾਕ 'ਚ ਮੈਂ ਕਸ਼ਮੀਰ ਆ ਤੁਹਾਨੂੰ ਆਪਾਂ ਇੱਕ ਦੂਜੇ ਨਾਲ ਮਜ਼ਾਕ ਕਰਦੇ ਹੁੰਦੇ ਸੀ ਵੀ ਜੇ ਤੇਰੇ ਘਰ ਬੇਟੀ ਹੋਊਗੀ ਤੇ ਮੈਂ ਤੇਰੇ ਮੁੰਡੇ ਨੂੰ ਰਿਸ਼ਤਾ ਕਰੂੰਗਾ, ਤੇ ਜੇ ਤੇਰੇ ਹੋਊ ਤੇ ਤੂੰ ਮੇਰੇ ਮੁੰਡੇ ਨੂੰ ਰਿਸ਼ਤਾ ਕਰੀ।
ਹਾਂਜੀ।
ਮੈਂ ਕਹੇ ਨਾ ਚੰਗਾ। ਉਹ ਮੁੜ ਕੇ ਕੀ ਹੋਇਆ ਵੀ ਮੈਂ ਬਾਹਰ ਚਲ ਗਿਆ, ਫਿਰ ਏਦਾਂ ਹੀ ਚੇਤੇ ਚੁੱਤੇ ਭੁੱਲ ਗਏ।
ਅੱਛਾ। ਠੀਕ ਹੈ।
ਤੇ ਮੈਨੂੰ ਅੱਜ ਚੇਤਾ ਆਉਂਦਾ ਸੀ ਉਹਦਾ ਵੀ ਮੈਂ ਕਿਹਾ ਵੀ ਵਾਕਿਆ ਉਹਨੇ ਉਹ ਗੱਲ ਮੇਰੇ ਨਾਲ ਕੀਤੀ ਤੇ ਮੈਂ ਕਿਉਂ ਨਾ ਭੱਜ ਕੇ ਜਾ ਕੇ ਕਹਿਦਾ। ਤੇ ਬਾਕੀ ਇਹ ਆ ਵੀ ਪੁੱਤ ਤੁਸੀਂ ਝਾਤੀ ਮਾਰ ਲਿਓ ਮੁੰਡੇ ਨੂੰ, ਬੇਸ਼ੱਕ ਜੇ ਪਤਾ ਕਰਨਾ ਤੇ ਸਾਡੇ ਪਿੰਡ ਚੋਂ ਪਤਾ ਕਰ ਲਿਓ ਸਾਰੇ।
ਨਹੀਂ ਨਹੀਂ, ਪਤਾ ਚਲੋ ਕੀ ਕਰਨਾ, ਤੁਹਾਡੇ ਤੇ ਯਕੀਨ ਹੀ ਆ, ਨਾਲੇ ਆਪਣੀ ਤੇ ਘਰ ਵਾਲੀ ਗੱਲ ਆ।
ਹਾਂਜੀ। ਨਹੀਂ ਨਹੀਂ, ਕੋਈ ਗੱਲ ਨਹੀਂ ਗੀ ਇਹੋ ਜੀ।
ਤੇ ਬਾਕੀ ਇਹ ਆ ਕਿ ਤੁਸੀਂ ਮੁੰਡੇ ਨਾਲ ਪੂਰੀ ਗੱਲ ਕਰ ਲੈਣੀ ਸੀ, ਉਹਨੂੰ ਸਾਰੀ ਗੱਲ ਦੱਸ ਦੇਣੀ ਸੀ ਵੀ ਆਹ ਗੱਲ ਆ।
ਪੁੱਤ ਮੈਂ ਘਰੋਂ ਸਲਾਹ ਕਰਕੇ ਤੇ ਫਿਰ ਹੀ ਤੁਰਿਆ, ਕਿਉਂਕਿ ਮੁੰਡੇ ਦੇ ਵਸਣਾ ਉਹਨੇ ਕੁੜੀ ਨੇ, ਧੀ ਨੇ, ਤੇ ਮੁੰਡੇ ਦੀ ਰਹਿ ਹੋਊ ਤੇ ਫੇਰ ਹੀ ਆਪਾਂ ਦੋਵੇਂ ਜੀ ਕੀ ਕਰ ਸਕਦੇ ਆ।
ਠੀਕ ਆ। ਹਾਂਜੀ ਹਾਂਜੀ।
ਤੇ ਸਾਰੀ ਗੱਲ ਮਾਂ ਨੂੰ ਵੀ ਉਹਦੀ ਨੂੰ ਸਮਝਾਇਆ ਵਾ, ਮੁੰਡੇ ਨੂੰ ਸਮਝਾਇਆ, ਤੇ ਮੈਂ ਕਿਹਾ ਵੀ ਇੱਕ ਸਹਾਰਾ ਬਣੀ ਆਪਾਂ ਧੀ ਦਾ।
ਹਾਂਜੀ ਹਾਂਜੀ। ਅੱਛਾ। ਹਾਂਜੀ ਹਾਂਜੀ।
ਤੇ ਉਹ ਆਂਦਾ ਵੀ ਚਲੋ ਡੈਡੀ ਵੇਖ ਲਓ ਜਿਸ ਤਰ੍ਹਾਂ ਤੁਹਾਨੂੰ ਚੰਗਾ ਲੱਗਦਾ, ਮੈਨੂੰ ਕੋਈ ਗੱਲ ਨਹੀਂ। ਤੇ ਬਾਕੀ ਇਹ ਆ ਵੀ ਜਿੱਦਾਂ ਦੀ ਕੁੜੀ ਅਸੀਂ ਲੱਭਦੇ ਸੀ ਨਾ, ਉਹ ਸਾਨੂੰ ਲੱਭਦੀ ਨਹੀਂ ਸੀ, ਪਰ ਇਸ ਧੀ ਦੇ ਵਿੱਚ ਮੈਂ ਉਹ ਸਾਰੇ ਗੁਣ ਵੇਖੇ ਆ ਤੇ ਮੈਨੂੰ ਤਾਂ ਜੀ ਕੀਤਾ ਮੇਰਾ ਵੀ ਮੈਂ ਰਿਸ਼ਤਾ ਇੱਥੇ ਕਰਾਂ ਆਪਣੇ ਮੁੰਡੇ ਦਾ।
ਠੀਕ ਹੈ। ਹਾਂਜੀ ਹਾਂਜੀ। ਠੀਕ ਹੈ। ਹਾਂਜੀ ਹਾਂਜੀ। ਨਹੀਂ ਅੰਕਲ ਜੀ, ਹੈ ਤੇ ਤੁਹਾਨੂੰ ਵੀ ਪਤਾ ਵੀ ਪੜ੍ਹੀ ਲਿਖੀ ਆ, ਹੈ ਵੀ ਸਾਰਾ ਕੰਮ ਕਾਜ ਕਰਦੀ ਆ। ਪਤਾ ਹੀ ਨਹੀਂ ਵੀ ਉਹਨਾਂ ਨੂੰ ਕੀ ਚਾਹੀਦਾ ਸੀ ਹੋਰ ਵੀ ਜਿਹੜਾ ਇਹਨਾਂ ਨੇ ਆਹ ਕੰਮ ਕੀਤਾ ਹੈ।
ਉਹ ਤਾਂ ਹਰ ਇੱਕ ਦੀ ਆਪੋ ਆਪਣੀ ਸੋਚ ਹੁੰਦੀ ਆ, ਕਿਸੇ ਦੀ ਸੋਚ ਕਿਸ ਤਰ੍ਹਾਂ ਦੀ, ਕਿਸੇ ਦੀ ਕਿਸ ਤਰ੍ਹਾਂ ਦੀ ਆ।
ਹਾਂਜੀ ਹਾਂਜੀ।
ਆਪਾਂ ਕਿਸੇ ਦੀ ਗੱਲ ਆਪਾਂ ਕੀ ਕਰ ਸਕਦੇ ਆ, ਠੀਕ ਨਹੀਂ?
ਹਾਂਜੀ।
ਤੇ ਇਹ ਆ ਵੀ ਧੀ ਉਦਣ ਇੱਥੇ ਬੈਠੀ ਸੀ ਮੇਰੇ ਲਾਗੇ ਤੇ ਮੈਂ ਉਦੋਂ ਹੀ ਪਰਖ ਲਿਆ ਵੀ ਕੀ ਹਿਸਾਬ ਕਿਤਾਬ ਆ, ਵੇ ਕਿੰਨੀ ਸਿਆਣੀ ਆ, ਕਿੰਨੀ ਸਮਝਦਾਰ ਆ।
ਹਾਂਜੀ।
ਪਰ ਹੁਣ ਜਿਨ੍ਹਾਂ ਦੇ ਘਰ ਵਿਆਹੀ ਗਈ ਆ, ਪਰ ਉਹਨਾਂ ਬੰਦਿਆਂ ਨੂੰ ਰੱਖਣ ਦੀ ਅਕਲ ਹੀ ਨਹੀਂ ਆਈ।
ਹਾਂਜੀ ਹਾਂਜੀ।
ਤੇ ਚਲੋ ਕੋਈ ਨਹੀਂ, ਵੇਖ ਲਿਓ ਤੁਸੀਂ ਜਿੱਦਾਂ ਵੀ ਹੋਊ।
ਨਹੀਂ, ਮੁੰਡੇ ਨੂੰ ਤੇ ਆਪਾਂ ਜਾਣਦੇ ਹੀ ਆ।
ਆਹ ਬਾਕੀ ਜਾਣਦੇ ਹੀ ਆ ਤੁਸੀਂ ਮੁੰਡੇ ਨੂੰ, ਤੇ ਘਰ ਬਾਹਰ ਵੇਖਣਾ ਘਰ ਬਾਹਰ ਆ ਜਿਓ।
ਹਾਂਜੀ। ਨਹੀਂ, ਘਰ ਬਾਹਰ ਕੀ ਵੇਖਣਾ, ਮੁੰਡਾ ਵਧੀਆ ਵਾ
ਨਹੀਂ ਚਲੋ ਘਰ ਬਾਰ ਕੀ ਵੇਖਣਾ, ਕੋਈ ਗੱਲ ਨਹੀਂ।
ਨਹੀਂ ਫਿਰ ਵੀ ਇਹ ਆ ਵੀ ਸਾਡਾ ਫਰਜ਼ ਬਣਦਾ ਤੁਹਾਨੂੰ ਦੱਸਣ ਦਾ ਤੇ
ਤੇ ਰਿਸ਼ਤਾ ਆਪਾਂ ਇੱਥੇ ਪੱਕਾ ਕਰ ਦਿੰਦੇ।
ਹਾਂਜੀ ਹਾਂਜੀ।
ਤੁਹਾਡਾ ਫਰਜ਼ ਬਣਦਾ ਵਾ ਵੇਖਣ ਦਾ, ਕਿਉਂਕਿ ਤੁਸੀਂ ਧੀ ਮੰਗਣੀ ਆ। ਇਹ ਆ ਵੀ ਆਪਣਾ ਪੂਰਾ ਪੜਿਆ ਵਿਚਾਰ ਲਿਓ, ਵੇਖ ਲਿਓ, ਫਿਰ ਸਾਡੇ
ਹਾਂਜੀ।
ਨਹੀਂ ਨਹੀਂ, ਭਰੋਸਾ ਅੰਕਲ ਜੀ ਤੁਹਾਡੇ ਤੇ ਪੂਰਾ।
ਰਿਸ਼ਤਾ। ਚਲੋ ਠੀਕ ਆ ਫਿਰ, ਕੋਈ ਨਹੀਂ। ਜੇ ਤੁਸੀਂ ਬਾਕੀ ਇਹ ਆ ਵੀ ਹਾਂ ਕਰਦੇ ਆ ਤੇ ਅੱਜ ਮਨ ਨੂੰ ਮੇਰੇ ਨੂੰ ਵੀ ਚਾਅ ਚੜਦਾ।
ਹਾਂਜੀ।
ਬਾਕੀ ਕੁੜੀ ਨੂੰ ਪੁੱਛ ਲਿਓ ਕੀ ਕਹਿੰਦੀ ਹੈ।
ਨਹੀਂ ਹਾਂਜੀ ਅੰਕਲ, ਸਾਡੇ ਵੱਲੋਂ ਤੇ ਹਾਂ ਹੀ ਆ।
ਨਹੀਂ ਚਲੋ ਕੋਈ ਨਹੀਂ, ਕਰਨ ਦੱਸ ਦੇ ਫਿਰ ਕੀ ਕਰਨਾ।
ਹੈਂ।
ਕੀ ਹੋਇਆ ਅੰਮਾ? ਹੋਇਆ ਕੀ ਹੈ?